ਦੇਖੋ, ਮੈਂ ਤਾਂ ਇੱਕੋ ਗੱਲ ਕਹਿਣਾ।
ਹਾਂਜੀ ਐਮਐਲਏ ਸਾਹਿਬ, ਇੱਥੇ ਰੋਡ ਜਾਮ ਕੀਤਾ, ਦੁਕਾਨਾਂ ਕਮਰਸ਼ੀਅਲ ਜਿਹੜੀਆਂ ਸੀਲ ਕੀਤੀਆਂ ਗਈਆਂ, ਕਿਵੇਂ ਦੇਖਦੇ ਹੋ?
ਜੇ ਦੇਖੋ, ਰੋਡ ਜਾਮ ਕੀਤਾ ਤੇ ਰੋਡ ਤਾਂ ਹੁਣੇ ਖੁੱਲ ਜਾਣਾ। ਜਿਹੜਾ ਬੰਦਾ ਸਫਰਰ ਹੁੰਦਾ, ਰੋਡ ਤੇ ਹੀ ਆਊਗਾ ਯਾਰ। ਠੀਕ ਹੈ ਨਾ? ਜਿਹਦਾ ਕਾਰੋਬਾਰ ਬੰਦ ਕਰ ਦਿਆਂਗੇ, 25 ਸਾਲ ਪੁਰਾਣਾ ਚੱਲਦਾ, ਤੇ ਜੇ ਆਪਾਂ ਉਹਨੂੰ ਕਹੀਏ ਤੂੰ ਹੁਣ ਕੁੱਟ ਵੀ ਖਾਲਾ ਤੇ ਰੋਈ ਵੀ ਨਾ, ਉਹ ਕੰਮ ਤਾਂ ਹੋਣਾ ਨਹੀਂ ਨਾ ਇਸ ਸਾਡੀ ਸਰਕਾਰ ਦੇ ਵਿੱਚ।
ਨਿਗਮ ਵੱਲੋਂ ਦੁਕਾਨਾਂ ਤੇ ਚਿਪਕਾਏ ਨੋਟਿਸ ਨੂੰ ਲੈ ਕੇ ਮੌਕੇ ਤੇ ਪਹੁੰਚੇ ਵਿਧਾਇਕ ਗੁਰਪ੍ਰੀਤ ਗੋਗੀ, ਨਗਰ ਨਿਗਮ ਦੇ ਅਧਿਕਾਰੀਆਂ ਨੂੰ ਲਿਆ ਲੰਮੇ ਹੱਥੀਂ, ਕਿਹਾ ਅਫਸਰਸ਼ਾਹੀ ਹੋਈ ਹਾਵੀ। ਇਲਾਕੇ ਵਿੱਚ ਕਿਸ ਦੀ ਸ਼ਹਿ ਤੇ ਬਣ ਰਹੀਆਂ ਨੇ ਇਲੀਗਲ ਬਿਲਡਿੰਗਾਂ, ਮੁੱਖ ਮੰਤਰੀ ਨੂੰ ਸ਼ਿਕਾਇਤ ਦੀ ਕਹੀ ਗੱਲ। ਕਿਹਾ ਅਧਿਕਾਰੀਆਂ ਦਾ ਕਰਾਂਗਾ ਅੱਧਾ ਘੰਟਾ ਇੰਤਜ਼ਾਰ, ਨਹੀਂ ਤਾਂ ਤੋੜਾਂਗੇ ਸੀਲਾਂ। ਨਗਰ ਨਿਗਮ ਵੱਲੋਂ 60 ਦੇ ਕਰੀਬ ਕ੍ਰਿਸ਼ਨਾ ਮੰਦਿਰ ਤੋਂ ਇਸਮੀਤ ਚੌਂਕ ਤੱਕ ਬਣੇ ਰੋਡ ਦੀਆਂ ਦੁਕਾਨਾਂ ਤੇ ਨੋਟਿਸ ਚਿਪਕਾਏ ਗਏ ਤੇ ਕੁਝ ਦੁਕਾਨਾਂ ਨੂੰ ਸੀਲ ਵੀ ਕੀਤਾ ਗਿਆ, ਜਿਸ ਦੇ ਰੋਸ ਵਜੋਂ ਦੁਕਾਨਦਾਰਾਂ ਨੇ ਧਰਨਾ ਲਗਾ ਦਿੱਤਾ। ਲਿਹਾਜ਼ਾ ਇਸ ਪੂਰੇ ਮਾਮਲੇ ਨੂੰ ਦੇਖਦੇ ਹੋਏ ਲੁਧਿਆਣਾ ਦੇ ਹਲਕਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਦੁਪਹਿਰ ਦੇ ਸਮੇਂ ਮੌਕੇ ਤੇ ਪਹੁੰਚੇ ਅਤੇ ਉਹਨਾਂ ਦੁਕਾਨਦਾਰਾਂ ਨਾਲ ਮੁਲਾਕਾਤ ਕਰ ਉਹਨਾਂ ਦੀਆਂ ਦੁਕਾਨਾਂ ਤੇ ਲੱਗੀਆਂ ਸੀਲਾਂ ਅਤੇ ਨੋਟਿਸ ਨੂੰ ਹਟਾਉਣ ਦੀ ਗੱਲ ਕਹੀ ਹੈ। ਇਸ ਦੌਰਾਨ ਉਹਨਾਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਵੀ ਦੋ ਟੁੱਕ ਸੁਣਾਈ ਅਤੇ ਕਿਹਾ ਕਿ ਜੋ ਸ਼ਹਿਰ ਵਿੱਚ ਨਜਾਇਜ਼ ਬਿਲਡਿੰਗਾਂ ਬਣ ਰਹੀਆਂ ਨੇ, ਉਹ ਕਿਸ ਦੀ ਸ਼ਹਿ ਤੇ ਬਣ ਰਹੀਆਂ ਨੇ, ਇਸ ਬਾਰੇ ਵੀ ਉਹ ਮੁੱਖ ਮੰਤਰੀ ਨੂੰ ਸ਼ਿਕਾਇਤ ਕਰਨਗੇ। ਉਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਵਿਧਾਇਕ ਗੁਰਪ੍ਰੀਤ ਗੋਗੀ ਨੇ ਕਿਹਾ ਕਿ 60 ਦੇ ਕਰੀਬ ਦੁਕਾਨਾਂ ਤੇ ਨਿਗਮ ਵੱਲੋਂ ਸਵੇਰ ਦੇ ਸਮੇਂ ਕਾਰਵਾਈ ਕੀਤੀ ਗਈ ਹੈ, ਜੋ ਅਤੀ ਨਿੰਦਣਯੋਗ ਹੈ। ਤੇ ਉਹਨਾਂ ਕਿਹਾ ਕਿ ਜੇਕਰ ਕਿਸੇ ਦੁਕਾਨ ਦੇ ਉੱਪਰ ਕਾਰਵਾਈ ਕਰਨੀ ਹੈ ਤਾਂ ਉਸ ਨੂੰ 3 ਨੋਟਿਸ ਭੇਜਣੇ ਜ਼ਰੂਰੀ ਹੁੰਦੇ ਨੇ, ਪਰ ਨਗਰ ਨਿਗਮ ਵੱਲੋਂ ਕਿਸ ਦੀ ਸ਼ਹਿ ਤੇ ਅਤੇ ਕਿਸ ਦੇ ਹੁਕਮਾਂ ਤਹਿਤ ਇਹ ਕਾਰਵਾਈ ਕੀਤੀ ਗਈ ਹੈ, ਇਸ ਬਾਰੇ ਉਹ ਮੁੱਖ ਮੰਤਰੀ ਨੂੰ ਜਾਣੂ ਕਰਵਾਏ ਨੇ। ਹਾਲਾਂਕਿ ਉਹਨਾਂ ਸਿੱਧੇ ਤੌਰ ਤੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਸ਼ਹਿਰ ਵਿੱਚ ਬਣ ਰਹੀਆਂ ਇਲੀਗਲ ਬਿਲਡਿੰਗਾਂ ਲਈ ਜ਼ਿੰਮੇਵਾਰ ਦੱਸਿਆ ਅਤੇ ਕਿਹਾ ਕਿ ਮੇਰੇ ਹਲਕੇ ਵਿੱਚ ਧੜੱਲੇ ਨਾਲ ਇਸ ਦਾ ਕੰਮ ਚੱਲ ਰਿਹਾ ਹੈ ਅਤੇ ਇਸ ਬਾਬਤ ਉਹ ਮੁੱਖ ਮੰਤਰੀ ਨੂੰ ਵੀ ਸ਼ਿਕਾਇਤ ਕਰਨਗੇ। ਇਸ ਤੋਂ ਇਲਾਵਾ ਉਹਨਾਂ ਅਧਿਕਾਰੀਆਂ ਨੂੰ ਖਰੀ ਖੋਟੀ ਸੁਣਾਈ ਹੈ ਅਤੇ ਕਿਹਾ ਕਿ ਜੇਕਰ ਅੱਧੇ ਘੰਟੇ ਵਿੱਚ ਕੋਈ ਅਧਿਕਾਰੀ ਮੌਕੇ ਤੇ ਨਾ ਪਹੁੰਚਿਆ ਤਾਂ ਉਹ ਖੁਦ ਹੀ ਦੁਕਾਨਾਂ ਤੇ ਲੱਗੀਆਂ ਸੀਲਾਂ ਤੋੜ ਦੇਣਗੇ।
ਦੇਖੋ, ਮੈਂ ਤਾਂ ਇੱਕੋ ਗੱਲ ਕਹਿਣਾ।
ਹਾਂਜੀ ਐਮਐਲਏ ਸਾਹਿਬ, ਇੱਥੇ ਰੋਡ ਜਾਮ ਕੀਤਾ, ਦੁਕਾਨਾਂ ਕਮਰਸ਼ੀਅਲ ਜਿਹੜੀਆਂ ਸੀਲ ਕੀਤੀਆਂ ਗਈਆਂ, ਕਿਵੇਂ ਦੇਖਦੇ ਹੋ?
ਜੇ ਦੇਖੋ, ਰੋਡ ਜਾਮ ਕੀਤਾ ਤੇ ਰੋਡ ਤਾਂ ਹੁਣੇ ਖੁੱਲ ਜਾਣਾ। ਜਿਹੜਾ ਬੰਦਾ ਸਫਰਰ ਹੁੰਦਾ, ਰੋਡ ਤੇ ਹੀ ਆਊਗਾ ਯਾਰ। ਠੀਕ ਹੈ ਨਾ? ਜਿਹਦਾ ਕਾਰੋਬਾਰ ਬੰਦ ਕਰ ਦਿਆਂਗੇ, 25 ਸਾਲ ਪੁਰਾਣਾ ਚੱਲਦਾ, ਤੇ ਜੇ ਆਪਾਂ ਉਹਨੂੰ ਕਹੀਏ ਤੂੰ ਹੁਣ ਕੁੱਟ ਵੀ ਖਾਲਾ ਤੇ ਰੋਈ ਵੀ ਨਾ, ਉਹ ਕੰਮ ਤਾਂ ਹੋਣਾ ਨਹੀਂ ਨਾ ਇਸ ਸਾਡੀ ਸਰਕਾਰ ਦੇ ਵਿੱਚ। ਜੋ ਇਹ ਧੱਕਾ ਹੋਇਆ ਨਗਰ ਨਿਗਮ ਵੱਲੋਂ, ਤੇ ਇਹ ਫੌਰੀ ਤੌਰ ਤੇ ਆਰਡਰ ਰਿਵਰਸ ਕਰਾਵਾਂਗੇ। ਰਿਵਰਸ ਕਰਾ ਕੇ ਤੇ ਅਸੀਂ ਇਹ ਜਿਹੜੇ ਹੈਗੇ ਆ ਇਹਨਾਂ ਦੇ ਸੀਲਾਂ ਜਿਹੜੀਆਂ ਹੁਣੇ ਖੁਲਵਾ ਕੇ ਫਿਰ ਮੈਂ ਇੱਥੋਂ ਜਾਊਂਗਾ।
ਸਰ, ਸੁੱਤੇ ਸੁੱਤੇ ਲਾ ਗਏ ਜੀ
ਐਮਐਲਏ ਸਾਹਿਬ, ਕਿਹਾ ਜਾ ਰਿਹਾ ਵਿਦਆਊਟ ਐਨੀ ਨੋਟਿਸ ਜਿਹੜੀ ਇਹ ਕਾਰਵਾਈ ਨਗਰ ਨਿਗਮ ਵੱਲੋਂ ਕੀਤੀ ਗਈ ਹੈ।
ਮੇਰੇ ਥੱਲੇ ਕਰ ਲਓ ਭਾਜੀ।
ਹਾਂ, ਦੇਖੋ, ਇਹ ਚੀਜ਼ ਮੈਂ ਬਿਲਕੁਲ ਇਸ ਚੀਜ਼ ਤੇ ਸਹਿਮਤ ਹਾਂ ਤੁਹਾਡੇ ਨਾਲ, ਕਿਉਂਕਿ ਜਦੋਂ ਕੋਈ ਵੀ ਇਹ ਸੀਲ ਦੀ ਪ੍ਰਕਿਰਿਆ ਹੁੰਦੀ ਹੈ, ਤਿੰਨ ਨੋਟਿਸ ਦੇਣੇ ਪੈਂਦੇ ਹੁੰਦੇ ਨੇ, ਸਪਸ਼ਟੀਕਰਨ ਮੰਗਿਆ ਜਾਂਦਾ ਹੁੰਦਾ। ਉਸ ਤੋਂ ਬਾਅਦ ਜੇ ਸੈਟੀਸਫਾਈ ਨਾ ਹੋਵੇ ਕਾਰਪੋਰੇਸ਼ਨ ਜਾਂ ਨਗਰ ਨਿਗਮ, ਫਿਰ ਇਹ ਜਾ ਕੇ ਕੀ ਕਹਿੰਦੇ ਸੀਲ ਲੱਗਦੀ ਹੈਗੀ ਆ। ਜੇ ਬਿਨਾਂ ਨੋਟਿਸ ਦਿੱਤੇ ਸੀਲ ਲਾਈ ਹੈ, ਵੈਸੇ ਇਲੀਗਲ ਹੈ ਸੀਲ ਇਹ, ਤੇ ਲਾ ਨਹੀਂ ਸਕਦੇ, ਠੀਕ ਹੈ। ਤੇ ਬਾਕੀ ਮੈਂ ਤਾਂ ਇੱਕੋ ਗੱਲ ਕਹਿੰਦਾ ਵੀ ਜੇ ਤਾਂ ਮੇਰੇ ਟਰਮ ਦੇ ਵਿੱਚ ਕੁਝ ਕਿਸੇ ਬਿਲਡਿੰਗ ਨੂੰ ਮੈਂ ਇਲੀਗਲ ਬਣਵਾ ਰਿਹਾ ਮੇਰੀ ਸ਼ਹਿ ਤੇ, ਸਪੋਜ਼ ਆਹੀ ਬਿਲਡਿੰਗ ਆ, ਮੈਨੂੰ ਨਹੀਂ ਪਤਾ ਕਿਹਦੀ ਬਣਦੀ ਆ, ਕਰ ਦਿਓ ਕਾਰਵਾਈ, ਮੈਂ ਕੋਲ ਖੜ ਕੇ ਕਰਵਾਨਾ।
ਇਹਦੇ ਤੇ ਨਹੀਂ ਹੋ ਰਹੀ ਕਾਰਵਾਈ, ਦੂਜਿਆਂ ਤੇ ਹੋ।
ਨਹੀਂ, ਮੈਂ ਤਾਂ ਕਹਿੰਦਾ ਕਰ ਦਿਓ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਖੁੱਲ੍ਹ ਕੇ ਕਹਿੰਦਾ ਆ ਜਿੰਨੀਆਂ ਇੱਥੇ ਬਿਲਡਿੰਗਾਂ ਦੇ ਲੈਂਟਰ ਪਾ ਰਹੇ ਆ ਤਾਜੇ, ਜੇ ਇਲੀਗਲ ਬਣਦੀਆਂ ਨੇ, ਇਹ ਕਿਹਦੀ ਸ਼ਹਿ ਤੇ ਬਣਦੀਆਂ ਨੇ?
ਇਹ ਕਿਹਦੀ ਸ਼ਹਿ ਤੇ ਬਣਦੀਆਂ? ਕੀ ਲੱਗਦਾ ਅਧਿਕਾਰੀ ਮਿਕਸ ਨੇ?
ਬਿਲਕੁਲ ਹੋਣਗੇ, ਤਾਂ ਹੀ ਬਣਦੀਆਂ ਨੇ।
ਤਾਂ
ਐਮਐਲਏ ਸਾਹਿਬ,
ਇਹ
ਤੁਹਾਡੇ ਵੱਲੋਂ ਕਾਰਵਾਈ
ਸਰਕਾਰ,
ਇੱਕ 20 ਸਾਲ ਪੁਰਾਣੀ ਦੁਕਾਨਾਂ ਖੜੀਆਂ ਨੇ, ਜਿਹੜੇ ਕਾਰੋਬਾਰ ਕਰਦੇ ਨੇ, ਉਹਨਾਂ ਦੀ ਆਪਾਂ ਕਾਰੋਬਾਰ ਬੰਦ ਕਰਦੇ ਆ, ਠੀਕ ਹੈ।
ਅਧਿਕਾਰੀਆਂ ਤੇ ਵੀ ਕੀਤੀ ਜਾਵੇ।
ਤੇ ਜੇ ਕੋਈ ਬਣਦੀਆਂ ਨੇ, ਤੁਸੀਂ ਉਹਨਾਂ ਤੇ ਪਹਿਲਾਂ ਦੇਖੋ ਨਾ, ਉਹ ਇਹ ਜੇ ਇਹਨਾਂ ਨੇ ਬਣਾਈਆਂ ਆ, ਬਿਲਡਿੰਗ ਬਣ ਰਹੀ ਆ ਮੇਰੀ ਅੱਖਾਂ ਦੇ ਸਾਹਮਣੇ, ਮੈਨੂੰ ਨਹੀਂ ਪਤਾ ਕਿਹਦੀ ਆ ਕਿਹਦੀ ਨਹੀਂ। ਆ ਦੂਜੀ ਇੱਕ ਬਿਲਡਿੰਗ ਹੋਰ ਪਿੱਛੇ ਇੱਕ ਬੰਦ ਪਈ ਆ, ਉਹ ਮੈਨੂੰ ਨਹੀਂ ਪਤਾ ਕਿਹਦੀ ਆ।
ਚਲੋ,
ਐਮਐਲਏ ਸਾਹਿਬ,
ਸਰ, ਸਵੇਰੇ 7 ਵਜੇ ਆ ਕੇ ਲਗਾਈਆਂ ਜੀ।
ਤੁਹਾਡੇ ਹਲਕੇ ਦੇ ਵਿੱਚ ਤੁਸੀਂ ਕਾਰਵਾਈ ਕਰੋਗੇ ਅਧਿਕਾਰੀਆਂ ਤੇ?
ਯਾਰ ਮੈਂ ਕਹਿੰਦਾ ਜੇ ਮੇਰੇ ਹਲਕੇ 'ਚ ਕੋਈ ਮੇਰੀ ਸ਼ਹਿ ਤੇ ਕੋਈ ਕਹਿੰਦਾ ਗੋਗੀ ਨੇ ਬਣਵਾਈ ਆ ਇਲੀਗਲ ਬਿਲਡਿੰਗ, ਤਾਂ ਮੈਂ ਕੋਲ ਖੜ ਕੇ ਬੁਲਡੋਜ਼ਰ ਫਰਾਊਂਗਾ ਯਾਰ।
ਸਰ, ਸਵੇਰੇ 7 ਵਜੇ ਆ ਕੇ ਲਗਾਏ ਜੀ ਪਰਚੇ ਇਹਨਾਂ ਨੇ।
ਐਮਐਲਏ ਸਾਹਿਬ, ਕੀ ਲੱਗਦਾ ਤੁਹਾਡੀ ਸਰਕਾਰ ਆ, ਪਰ ਸਵਾਲ ਆਂਦੇ ਆ, ਅਧਿਕਾਰੀ ਹੈਵੀ ਹੋ ਗਏ ਨੇ ਤੁਹਾਡੇ।
ਇਹ ਦੇਖੋ, ਇਹ ਥੋੜੇ ਜਿਹੇ ਅਧਿਕਾਰੀ ਜਿਹੜੇ ਮਚਲੇ ਹੋਏ ਹੋਏ ਨੇ, ਇਹਨਾਂ ਨੂੰ ਸਿੱਧੇ ਕਰਨਾ ਪੈਣਾ। ਮੈਨੂੰ ਸਿੱਧਾ ਕਰਨਾ ਆਉਂਦਾ, ਮੈਂ ਪਰਵਾਹ ਨਹੀਂ ਕਰਦਾ ਕਿਸੇ ਦੀ, ਠੀਕ ਹੈ ਨਾ।
ਐਮਐਲਏ ਸਾਹਿਬ, ਤੁਸੀਂ ਮੌਕੇ ਤੇ
ਅਸੀਂ ਲੋਕਾਂ ਨੇ ਚੁਣਿਆ ਸਾਨੂੰ, ਅਸੀਂ ਲੋਕਾਂ ਦੀ
punjab sarkar ਜਿੰਦਾਬਾਦ।
ਯਾਰ, ਇੱਕ ਮਿੰਟ ਵੀਰੇ ਯਾਰ।
ਸਰਕਾਰ ਆ, ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਲੋਕਾਂ ਦੇ ਭਲੇ ਲਈ ਅਸੀਂ ਖੜੇ ਆ ਉਰੇ, ਠੀਕ ਆ। ਜੇ ਕੋਈ ਵੀ ਇਹਦੇ ਚ ਅਫਸਰ ਜਾਂ ਅਧਿਕਾਰੀ ਜਾਂ ਕੋਈ ਮੁਲਾਜ਼ਮ ਜਾਂ ਕੋਈ ਹੋਰ ਵੀ ਇੱਥੇ ਪੋਲੀਟੀਕਲ ਰੋਟੀਆਂ ਸੇਕਣੀਆਂ ਚਾਹੂਗਾ ਨਾ, ਉਹ ਅਸੀਂ ਇੱਥੇ ਸੇਕਣ ਨਹੀਂ ਦੇਣੀਆਂ ਕਿਸੇ ਨੂੰ।
ਐਮਐਲਏ ਸਾਹਿਬ, ਤੁਸੀਂ ਮੌਕਾ ਦੇਖਿਆ?
ਇਹ ਲੋਕਾਂ ਦੇ ਰੋਜ਼ੀ ਰੋਟੀ ਦਾ ਸਵਾਲ ਆ, ਲੋਕਾਂ ਦੇ ਪੇਟ ਦਾ ਸਵਾਲ ਹੈਗਾ, ਤੇ ਲੋਕਾਂ ਦੇ ਚੁੱਲ੍ਹੇ ਮਗਣੇ ਚਾਹੀਦੇ, ਤਾਂ ਹੀ ਮਗਣਗੇ ਜੇ ਸਾਰੇ ਕਾਰੋਬਾਰ ਚੱਲਣਗੇ।
ਹੁਣ ਸੀਲਾਂ ਖੁਲਾਉਂਗੇ ਜੀ?
ਬਿਲਕੁਲ ਖੁਲਾ ਕੇ ਜਾਊਂਗਾ ਯਾਰ, ਹਰ ਹਾਲਤ 'ਚ ਖੁਲਾ ਕੇ ਜਾਊਂਗਾ। ਦੇਖੋ, ਨੋ, ਨਹੀਂ, ਨੋ ਪਿਕ ਐਂਡ ਚੂਜ਼। ਸੁਣ ਲਓ, ਜਿਹੜੀ ਕੋਈ ਬਿਲਡਿੰਗ ਨਵੀਂ ਬਣਦੀ ਆ, ਇਸ ਟਾਈਮ ਬਣ ਰਹੀ ਆ, ਮੈਂ ਉਹਦੇ ਲਈ ਬਿਲਕੁਲ ਹਾਮੀ ਨਹੀਂ ਭਰੂੰਗਾ ਜਦ ਤੱਕ ਉਹ ਆਪਣਾ ਸਪਸ਼ਟੀਕਰਨ ਨਹੀਂ ਹੁੰਦਾ ਉਹਨਾਂ ਦਾ ਕਿ ਵੀ ਉਹ ਕਿਹਦੀ ਸ਼ਹਿ ਤੇ ਬਣ ਰਹੀ ਆ, ਕੌਣ ਬਣਾ ਰਿਹਾ। ਉਹ ਬੰਦੇ ਨੰਗੇ ਹੋਣੇ ਚਾਹੀਦੇ ਆ।
ਐਮਐਲਏ ਸਾਹਿਬ, ਤੁਸੀਂ ਸੀਐਮ ਸਾਹਿਬ ਨੂੰ ਜਾਂ ਲੋਕਲ ਬਾਡੀ ਮੰਤਰੀ ਨੂੰ ਇਸ ਬਾਬਤ ਸ਼ਿਕਾਇਤ ਕਰੋਗੇ?
ਬਿਲਕੁਲ, ਸੀਐਮ ਸਾਹਿਬ ਨੂੰ ਤਾਂ ਮੈਸੇਜ ਲੱਗ ਚੁੱਕ, ਸੀਐਮ ਸਾਹਿਬ ਨੂੰ ਮੈਸੇਜ ਲੱਗ ਚੁੱਕਿਆ।
ਕਿਉਂਕਿ ਤੁਹਾਡੇ ਨੋਟਿਸ 'ਚ ਵੀ ਨਹੀਂ ਹੈ।
ਉਹਨਾਂ ਨਾਲ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਹੀ ਗੱਲ ਹੋਈ ਹੈ, ਜੈਨ ਸਾਹਿਬ ਨਾਲ ਹੀ, ਠੀਕ ਆ। ਕਮਿਸ਼ਨਰ ਸਾਹਿਬ ਨਾਲ ਉਹਨਾਂ ਨੇ ਗੱਲ ਕਰ ਲਈ ਆ, ਹੁਣੇ ਮੈਨੂੰ ਕਾਲ ਬੈਕ ਆ ਜਾਂਦੀ ਹੈਗੀ ਆ। ਮੈਂ ਅੱਧਾ ਘੰਟਾ ਵੇਟ ਕਰਨੀ ਆ, ਜੇ ਕੋਈ ਅਧਿਕਾਰੀ ਆਊਗਾ ਖੋਲਣ ਤਾਂ ਠੀਕ ਆ, ਨਹੀਂ ਤਾਂ ਮੈਂ ਸੀਲ ਆਪ ਖੋਲ ਕੇ ਜਾਊਂਗਾ। ਉਹਨਾਂ ਦੁਕਾਨਾਂ ਦੀਆਂ ਜਿਹੜੀਆਂ 20 25 ਸਾਲ, 15 ਸਾਲ ਪੁਰਾਣੀਆਂ ਨੇ, 10 ਸਾਲ ਪੁਰਾਣੀਆਂ ਨੇ ਜਾਂ 5 ਸਾਲ ਪੁਰਾਣੀਆਂ ਨੇ ਜਾਂ ਜੋ ਉਸ ਤੋਂ ਨਵੀਆਂ ਨੇ, ਜਿਹੜੀ ਮੇਰੀ ਟੈਨਿਓਰ ਚ ਉਹ ਮੈਂ ਸੀਲ ਬਿਲਕੁਲ ਨਹੀਂ ਖੋਲੂੰਗਾ।
ਅਧਿਕਾਰੀਆਂ ਖਿਲਾਫ ਵੀ ਮੋਰਚਾ ਖੋਲੋਗੇ?
ਬਿਲਕੁਲ ਖੋਲੂੰਗਾ, ਕਿਉਂ ਨਹੀਂ ਖੋਲੂੰਗਾ ਯਾਰ? ਇਹ ਕੋਈ ਗੱਲ ਥੋੜੀ ਬਣਦੀ ਹੈ। ਤੁਸੀਂ ਸਾਨੂੰ ਵੀ ਡਿਸਟਰਬ ਕਰੋ ਤੇ ਲੋਕਾਂ ਨੂੰ ਵੀ ਡਿਸਟਰਬ ਕਰੋ, ਆਪ ਆਪਣਾ ਲੈ ਕੇ ਤੁਰਦੇ ਲੱਗਦੇ ਨੇ ਇਹ ਬੰਦੇ ਕੰਮ।
ਲੱਗਦਾ ਆਪਣੀ ਨਲਾਇਕੀ ਚੋਣ ਵਾਸਤੇ ਜਿਹੜਾ ਵਾ ਕਾਰਵਾਈ।
ਭਾਜੀ ਮਾੜਾ ਪਿੱਛੇ।
ਦੇਖੋ, ਗੱਲ ਇਹ ਆ ਵੀ ਮੈਂ ਕਿਸੇ ਨਾਲ ਨਜਾਇਜ਼ ਤਾਂ ਹੋਣ ਨਹੀਂ ਦੇਣੀ। ਹਾਂ, ਜੇ ਕੋਈ ਇਹਦੇ ਵਿੱਚ ਕੋਈ ਨਜਾਇਜ਼ ਬੰਦਾ ਹੋਊਗਾ ਤਾਂ ਮੈਂ ਨਹੀਂ ਉਹਨਾਂ ਖੜੂੰਗਾ। ਮੈਂ
ਫਿਲਹਾਲ ਲਈ ਧਰਨਾ ਖੋਲ ਦਿੱਤਾ ਗਿਆ।
ਧਰਨਾ ਤਾਂ ਮੈਂ ਨਾ ਤਾਂ ਧਰਨਾ
ਨਹੀਂ ਨਹੀਂ,
ਰੋਡ ਜਾਮ ਸਾਰਾ।
ਉਹ ਤਾਂ ਹੁਣ ਉਹ ਤਾਂ ਯਾਰ ਮੇਰੀ ਗੱਲ ਸੁਣ, ਜਦ ਮੈਂ ਆ ਗਿਆ ਤਾਂ ਫਿਰ ਧਰਨੇ ਦਾ ਸਵਾਲ ਹੀ ਨਹੀਂ ਪੈਦਾ। ਜਦ ਮੈਂ ਦੁਕਾਨਾਂ ਹੀ ਖੁਲਾ ਰਿਹਾ ਇਹਨਾਂ ਦੀਆਂ, ਨਹੀਂ ਖੁਲਾਊਂਗਾ ਫਿਰ ਧਰਨਾ ਲਾ ਦੇਣ ਯਾਰ।
ਓਕੇ।
ਇਹਦੇ ਭਾਜੀ ਦੁਕਾਨਾਂ ਤੇ ਕਾਰਵਾਈ ਕੀਤੀ ਗਈ ਹੈ ਐਮਐਲਏ ਸਾਹਿਬ ਨੇ।
ਕਿੰਨੀਆਂ ਦੁਕਾਨਾਂ ਟੋਟਲ?
ਜੀ, 60 ਦੁਕਾਨਾਂ ਨੇ ਜੀ।
ਨਗਰ
ਕਿਹੜੀ ਜਗ੍ਹਾ ਤੇ ਹੈ?
ਇਹ ਮਾਡਲ ਟਾਊਨ ਐਕਸਟੈਂਸ਼ਨ ਵਾਰਡ number 53 ਹੈ ਜੀ। ਕਸ਼ਮੀਰ ਚੌਂਕ ਤੋਂ ਕ੍ਰਿਸ਼ਨਾ ਮੰਦਿਰ ਵੱਲ ਜਾਂਦੇ ਆ ਤੇ ਉਹ ਦੋਨੋਂ ਸਾਈਡ ਦੀਆਂ ਦੁਕਾਨਾਂ ਉਹਨਾਂ ਨੇ ਸੀਲ ਕੀਤੀਆਂ। ਕਾਰਪੋਰੇਸ਼ਨ ਨੇ ਸਵੇਰੇ ਤਕਰੀਬਨ 7 ਵਜੇ ਪ੍ਰੋਸੈਸ ਸ਼ੁਰੂ ਕਰਤਾ, ਵਿਦਆਊਟ ਇਵਨ ਗਿਵਨ ਕੋਈ ਨੋਟਿਸ ਨਹੀਂ ਸਰਵ ਕੀਤਾ ਗਿਆ ਤੇ ਦੁਕਾਨਾਂ ਸੀਲ ਕੀਤੀਆਂ ਗਈਆਂ। ਜਿਵੇਂ ਹੀ ਮੈਨੂੰ ਇਲਾਕਾ ਵਾਲਿਆਂ ਨੇ ਬੁਲਾਇਆ ਵੀ ਇਹ ਕੰਮ ਹੋ ਗਿਆ, ਮੈਂ ਤੁਰੰਤ ਐਮਐਲਏ ਸਾਹਿਬ ਕੋਲ ਲੈ ਕੇ ਗਿਆ ਉਹਨਾਂ ਨੂੰ। ਉਹਨਾਂ ਨੇ ਸੀਐਮ ਹਾਊਸ ਤੱਕ ਗੱਲ ਕੀਤੀ ਤੇ ਮੇਕ ਸ਼ੋਰ ਕੀਤਾ ਸੀਗਾ ਵੀ 1 ਵਜੇ ਤੱਕ ਵੇਟ ਕਰ ਲਓ, ਨਹੀਂ ਹੁੰਦਾ ਤਾਂ ਮੈਂ ਆਪ ਆ ਕੇ ਜੋ ਇਹਦਾ ਬਣਦਾ ਮੈਂ ਖੋਲ ਕੇ ਜਾਊਂਗਾ, ਤੁਹਾਡੀ ਦੁਕਾਨਾਂ ਬੰਦ ਨਹੀਂ ਰਹਿਣ ਦਿੰਦਾ। 1 ਵਜੇ ਪੂਰਾ ਐਮਐਲਏ ਸਾਹਿਬ ਆ ਗਏ ਆ। ਹੁਣੇ ਇਹਨਾਂ ਨੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਗੱਲ ਕੀਤੀ ਸਾਡੇ ਸਾਹਮਣੇ ਸਾਰਿਆਂ ਦੇ। ਉਹਨਾਂ ਨੇ ਕਮਿਸ਼ਨਰ ਕਾਰਪੋਰੇਸ਼ਨ ਨੂੰ ਆਰਡਰ ਕਰਤੇ ਨੇ ਵੀ ਰਿਵੋਕ ਕਰੋ ਸਾਰੇ, ਜਿਹੜੀ ਸੀਲ ਕੀਤੀ ਹੈ ਦੁਬਾਰਾ ਖੋਲ ਕੇ ਆਓ, ਕਿਉਂਕਿ ਇਹ ਕੋਈ ਤਰੀਕਾ ਨਹੀਂ ਕਿਸੇ ਦੀ ਰੋਜ਼ੀ ਰੋਟੀ ਖਰਾਬ ਕਰਨੀ। ਵਿਦਆਊਟ ਈਵਨ ਉਹਦਾ ਪੱਖ ਜਾਣੇ ਨੋਟਿਸ ਵੀ ਸਰਵ ਨਹੀਂ ਕੀਤਾ ਗਿਆ।
ਸੈਟੀਸਫਾਈ ਹੋ ਗਈ ਹੁਣ?
ਹਾਂਜੀ, ਹੁਣ ਲੋਕ ਸੈਟੀਸਫਾਈ ਨਹੀਂ ਜੀ, ਐਸੇ ਪਹਿਲੀ ਗਏ।
ਕੀ ਲੱਗਦਾ ਐਮਐਲਏ ਸਾਹਿਬ ਕਹਿੰਦੇ ਅੱਧਾ ਘੰਟਾ ਡਿੱਕਣਾ ਨਹੀਂ, ਸੀਲਾਂ ਮੈਂ ਤੋੜ ਕੇ ਜਾਵਾਂਗਾ।
ਬਿਲਕੁਲ ਕਰਾਂਗੇ ਜੀ, ਇਹੀ ਲੋਕਾਂ ਦੀ ਚੁਣੀ ਸਰਕਾਰ ਆ, ਲੋਕਾਂ ਲਈ ਕੰਮ ਕਰੂਗੀ, ਧੱਕਾ ਨਹੀਂ ਹੁੰਦੇ ਕਿਸੇ ਦੀ ਰੋਜ਼ੀ ਰੋਟੀ ਨੂੰ। ਐਦਾਂ ਜੇ ਕੋਈ ਅਧਿਕਾਰੀ ਤੰਗ ਕਰਨਗੇ ਜਾਂ ਖਰਾਬ ਕਰਨਗੇ, ਅਸੀਂ ਲੋਕਾਂ ਨਾਲ ਖੜਾਂਗੇ ਤੇ ਸੀਲਾਂ ਤੋੜ ਕੇ ਜਾਵਾਂਗੇ।